ਹਜ਼ੂਰ ਨੇ ਦੇਖੋ ਕਿੰਨਾ ਪਿਆਰਾ ਜਵਾਬ ਦਿੱਤਾ। ਪਹਿਲਾ ਸਵਾਲ ਉਹਦਾ ਕੀ ਸੀ ਕਿ कोई भी इंसान जिंदगी में असफल कब होता है? ਤਾਂ ਹਜ਼ੂਰ ਨੇ ਜਵਾਬ ਦਿੱਤਾ कि इंसान जिंदगी में असफल तब होता है जब वो कोशिश करना बंद कर देता है। ਕਿੱਡੀ ਬੜੀ ਗੱਲ ਹੈ, ਕਿੱਡੀ ਬੜੀ ਗੱਲ ਹੈ। ਅਸੀਂ ਅਸਫਲ ਉਦੋਂ ਨਹੀਂ ਹੁੰਦੇ ਜਦੋਂ ਅਸੀਂ ਕੋਈ ਮੈਚ ਹਾਰ ਗਏ, ਕਿਸੇ ਪੇਪਰ 'ਚੋਂ ਫੇਲ ਹੋ ਗਏ, ਕਿਸੇ ਇੰਟਰਵਿਊ 'ਚੋਂ ਫੇਲ ਹੋ ਗਏ, ਕਿਸੇ ਬਿਜ਼ਨਸ 'ਚੋਂ ਫੇਲ ਹੋ ਗਏ, ਉਦੋਂ ਅਸੀਂ ਅਸਫਲ ਨਹੀਂ ਹੁੰਦੇ। ਸਮਝਦੇ ਹੋ ਕਿ ਨਹੀਂ? ਉਹ ਸਮਝ ਲਓ ਕਿ ਜਦੋਂ ਬੱਚਾ ਜੇ ਫੇਲ ਹੋ ਗਿਆ ਤੇ ਇਹਦਾ ਮਤਲਬ ਕਿਤੇ ਕੋਈ ਕਮੀ ਰਹਿ ਗਈ ਸੀ ਤਾਂ ਫੇਲ ਹੋਇਆ। ਮੈਂ ਅਸਫਲ ਨਹੀਂ ਹੋਇਆ, ਬਲਕਿ ਮੇਰੀ ਕਮੀ ਸੀ ਕਿ ਮੈਨੂੰ ਅੱਛਾ ਰਿਜ਼ਲਟ। ਪਰ ਹੁਣ ਅਗਰ ਮੈਂ ਦੁਬਾਰਾ ਕੋਸ਼ਿਸ਼ ਕਰਾਂ ਆਪਣੀ ਕਮੀ ਦਾ ਸੁਧਾਰ ਕਰਕੇ, ਤਾਂ ਮੈਨੂੰ ਸਫਲਤਾ ਮਿਲ। ਇਹ ਲਈ ਇਹ ਪੁਆਇੰਟ ਆਪਣੇ ਦਿਮਾਗ 'ਚ ਯਾਦ ਰੱਖਣਾ ਕਿ ਇਨਸਾਨ ਅਸਫਲ ਕਦੋਂ ਹੁੰਦਾ ਹੈ। ਹੁਣ ਫਰਜ਼ ਕਰੋ ਤੁਸੀਂ ਕਿਸੇ ਕੰਮ ਨੂੰ ਹੱਥ ਪਾਇਆ, ਉਹ 'ਚ ਸਫਲਤਾ ਨਹੀਂ ਮਿਲੀ ਔਰ ਤੁਸੀਂ ਨਿਰਾਸ਼ ਹੋ ਕੇ ਬੰਦ ਕਰਕੇ ਬਹਿ ਗਏ, ਤਾਂ ਫਿਰ ਤੁਸੀਂ ਅਸਫਲ ਹੋ। ਪਰ ਅਗਰ ਬੰਦਾ ਕਹਿੰਦਾ ਕੋਈ ਨਹੀਂ, ਦੁਬਾਰਾ ਕੋਸ਼ਿਸ਼ ਕਰਾਂਗੇ, ਦੁਬਾਰਾ ਕੋਸ਼ਿਸ਼ ਕਰਾਂਗੇ, ਦੂਸਰੀ ਵਾਰ, ਤੀਸਰੀ ਵਾਰ, ਉਦੋਂ ਤੱਕ ਕੋਸ਼ਿਸ਼ ਕਰਾਂਗੇ ਜਦ ਤੱਕ ਸਫਲਤਾ। ਪਰ ਹਾਂ, ਸਮਝਦਾਰ ਇਨਸਾਨ ਕੀ ਕਰਦਾ ਹੈ? ਇਦਾਂ ਕੋਸ਼ਿਸ਼ ਕੀਤੀ ਸੀ, ਸਫਲਤਾ ਨਹੀਂ ਮਿਲੀ, ਤਾਂ ਹੁਣ ਥੋੜਾ ਮੰਜ਼ਿਲ ਨਹੀਂ ਬਦਲਣੀ, ਥੋੜਾ ਰਸਤਾ ਬਦਲ ਕੇ ਦੇਖ ਲਵਾਂ, ਉਸ ਤਰੀਕੇ ਨੂੰ ਬਦਲ ਕੇ ਦੇਖ ਲਵਾਂ। ਕਿਉਂਕਿ ਜਿੱਦਾਂ ਅਸੀਂ ਕਈ ਵਾਰ ਦੱਸਿਆ ਕਿ ਜਦੋਂ ਵਿਗਿਆਨਿਕ ਕੋਈ ਖੋਜ ਕਰਦੇ ਆ ਨਾ, ਉਹ ਦੇਖਦੇ ਕਿ ਆਹ ਚੀਜ਼ ਨਾਲ ਸਫਲਤਾ ਨਹੀਂ ਮਿਲੀ, ਤਾਂ ਉਹਨੂੰ ਇੱਕ ਪਾਸੇ ਕਰਕੇ ਫਿਰ ਨਵੀਂ ਚੀਜ਼ ਨੂੰ ਟਰਾਈ ਕਰਦੇ ਆ। ਪਰ ਮਕਸਦ ਉਹੀ ਹੁੰਦਾ ਹੈ। ਜਿੱਦਾਂ ਐਡੀਸਨ ਦਾ ਮਕਸਦ ਸੀ ਬੱਲਬ ਬਣਾਉਣਾ, ਮਕਸਦ ਉਹੀ ਸੀ, ਬਸ ਤਰੀਕੇ ਰੋਜ਼ ਬਦਲ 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 ਕੇ ਟਰਾਈ ਕਰਦੇ ਸੀ। ਤਾਂ ਜਦੋਂ ਤਰੀਕੇ ਬਦਲ ਬਦਲ ਕੇ ਟਰਾਈ ਕਰਦੇ ਸੀ, ਤਾਂ ਆਖਰ ਇੱਕ ਟਾਈਮ ਐਸਾ ਆਇਆ ਜਦੋਂ ਸਹੀ ਤਰੀਕਾ ਮਿਲ ਗਿਆ ਔਰ ਬੱਲਬ ਤਿਆਰ ਹੋ ਗਿਆ। ਇਹਦਾ ਮਤਲਬ ਮੰਜ਼ਿਲ ਨਹੀਂ ਛੱਡੀ, ਥੋੜਾ ਰਸਤੇ ਨੂੰ ਬਦਲ ਕੇ ਦੇਖਿਆ ਕਿ ਅਗਰ ਇਦਾਂ ਗੱਲ ਨਹੀਂ ਬਣਦੀ, ਥੋੜਾ ਇਹਨੂੰ ਇਦਾਂ ਕਰਕੇ ਦੇਖ ਲਵਾਂ। ਇਸ ਲਈ ਇਹਨੂੰ ਕਹਿੰਦੇ ਆ ਕਿ ਅਗਰ ਅਸੀਂ ਜੀਵਨ 'ਚ ਕਾਮਯਾਬ ਹੋਣਾ ਹੈ ਤਾਂ ਕਦੀ ਕੋਸ਼ਿਸ਼ ਕਰਨੀ ਬੰਦ, ਫਿਰ ਚਾਹੇ ਉਹ ਰੂਹਾਨੀਅਤ ਹੋਵੇ ਕਿ ਬੰਦਾ ਕਹੇ ਮੈਨੂੰ ਸਿਮਰਨ ਕਰਦੇ ਨੂੰ 2 ਸਾਲ ਹੋ ਗਏ, ਗੱਲ ਨਹੀਂ ਬਣੀ। ਨਹੀਂ, ਗੱਲ ਬਣਾਣੀ ਹੈ ਮੈਂ, ਔਰ ਮੈਂ ਉਦੋਂ ਤੱਕ ਮਿਹਨਤ ਜਾਰੀ ਰੱਖਣੀ ਹੈ ਜਦ ਤੱਕ ਮੈਨੂੰ ਸਫਲਤਾ। ਔਰ ਇਹ ਗੱਲ ਨੂੰ ਤੁਸੀਂ ਆਪਣੇ ਜੀਵਨ 'ਚ ਕਿਤੇ ਵੀ ਲਾਗੂ ਕਰ ਸਕਦੇ ਹੋ ਕਿ कोशिश करने वालों की कभी। इसलिए इंसान असफल तब होता है जब वो कोशिश करना बंद कर देता है। ਇੱਕ ਟੀਮ ਅੱਜ ਮੈਚ ਹਾਰ ਗਈ ਹੈ ਔਰ ਜੇ ਹੁਣ ਸੋਚੇ ਹੁਣ ਅਸੀਂ ਕਦੀ ਖੇਲਣਾ ਹੀ ਨਹੀਂ ਹੈ, ਹੁਣ ਕਦੀ ਅਸੀਂ ਮੈਦਾਨ 'ਚ ਜਾਣਾ ਹੀ ਨਹੀਂ ਹੈ, ਬੰਦ ਹੀ ਕਰ ਦੇਵੇ ਖੇਲਣਾ, ਤਾਂ ਉਹ ਟੀਮ ਕਦੀ ਜਿੱਤ ਸਕਦੀ ਹੈ? ਤੇ ਜੇ ਟੀਮ ਸੋਚੇ ਕੋਈ ਗੱਲ ਨਹੀਂ, ਅੱਜ ਹਾਰ ਹੋ ਗਈ, ਕੋਈ ਗੱਲ ਨਹੀਂ, ਦੁਬਾਰਾ ਪ੍ਰੈਕਟਿਸ ਕਰਾਂਗੇ, ਦੁਬਾਰਾ ਮਿਹਨਤ ਕਰਾਂਗੇ, ਕੋਈ ਨਹੀਂ, 6 ਮਹੀਨੇ ਬਾਅਦ ਫਿਰ ਮੈਚ ਹੋਣੇ ਆ ਜਾਂ ਸਾਲ ਬਾਅਦ ਫਿਰ ਮੈਚ ਹੋਣੇ ਆ, ਪ੍ਰੈਕਟਿਸ ਕਰੀਏ, ਮਿਹਨਤ ਕਰੀਏ, ਦੁਬਾਰਾ ਖੇਲਾਂਗੇ, ਦੁਬਾਰਾ ਕੋਸ਼ਿਸ਼ ਕਰਾਂਗੇ, ਤਾਂ ਸੰਭਾਵਨਾ ਹੁੰਦੀ ਹੈ ਫਿਰ ਬੰਦਾ ਜਿੱਤ ਵੀ। ਸਮਝਦੇ ਹੋ ਕਿ ਨਹੀਂ? ਇਸੇ ਤਰ੍ਹਾਂ ਆਪਣੇ ਜੀਵਨ 'ਚ ਜਿੱਤ ਹਾਸਲ ਕਰਨੀ ਹੈ ਤਾਂ ਯਾਦ ਰੱਖੋ, ਮੁਸ਼ਕਿਲ ਜਿੰਨੀ ਮਰਜ਼ੀ ਬੜੀ ਹੋਵੇ, ਪਰ ਜੀਵਨ 'ਚ ਕਦੀ ਹਾਰ।
ਨਹੀਂ ਮੰਨਣੀ, ਕਿਉਂਕਿ मंजिल उनको नहीं मिलती जिनके सिर्फ ख्वाब बड़े होते हैं। मंजिल उनको नहीं मिलती जिनके सिर्फ ख्वाब बड़े होते हैं। अरे मंजिल तो उनको मिलती है जो विश्वास के साथ जिद पे अड़े होते हैं। ਬਸ ਇਹ ਵਿਸ਼ਵਾਸ ਚਾਹੀਦਾ ਸਾਨੂੰ ਕਿ मंजिल उनको नहीं मिलती जिनके सिर्फ, ਬੰਦਾ ਖਾਬ ਬੜੇ ਬੜੇ ਦੇਖੇ ਪਰ ਮਿਹਨਤ ਕਰੇ ਨਾ, ਕੋਸ਼ਿਸ਼ ਕਰੇ ਨਾ, ਤਾਂ ਸਿਰਫ ਖਾਬ ਦੇਖਣ ਨਾਲ ਮੰਜ਼ਿਲ। इसलिए याद रखना, मंजिल उनको नहीं मिलती जिनके सिर्फ ख्वाब बड़े होते हैं, मंजिल तो उनको मिलती है जो विश्वास के साथ जिद पर अड़े। ਜਿਹਨਾਂ ਨੂੰ ਵਿਸ਼ਵਾਸ ਹੁੰਦਾ ਹੈ, ਜਿੱਦ ਹੁੰਦੀ ਹੈ ਕਿ ਮੈਨੂੰ ਯਕੀਨ ਹੈ ਮੰਜ਼ਿਲ ਜ਼ਰੂਰ, ਔਰ ਮੈਂ ਉਦੋਂ ਤੱਕ ਕੋਸ਼ਿਸ਼ ਕਰਨੀ ਹੈ, ਉਦੋਂ ਤੱਕ ਮਿਹਨਤ ਜਾਰੀ ਰੱਖਣੀ ਹੈ, ਮੈਂ ਹਾਰ ਮੰਨ ਕੇ ਨਹੀਂ ਬੈਠਣਾ, ਕਿਉਂਕਿ ਹਾਰ ਮੰਨ ਕੇ ਬਹਿ ਗਏ ਫਿਰ ਤਾਂ ਸਾਰੀ ਜ਼ਿੰਦਗੀ ਪਛਤਾਵਾ ਹੀ ਰਹਿ ਜਾਏਗਾ। ਕਿਉਂ? ਸਾਰੀ ਜ਼ਿੰਦਗੀ ਪਛਤਾਵਾ ਰਹੇ, ਕਾਸ਼ ਮੈਂ ਇੱਕ ਵਾਰ ਹੋਰ ਕੋਸ਼ਿਸ਼। ਪਰ ਕਹਿੰਦੇ ਨਾ, अब पछताए क्या होगा, जब चिड़िया चुग गई, ਤਾਂ ਫਿਰ ਬਾਅਦ ਚ ਪਛਤਾਉਣ ਦਾ ਕੀ ਫਾਇਦਾ? ਪਰ ਹੁਣ ਮੌਕਾ ਹੈ, ਹੁਣ ਵਕਤ ਹੈ, ਤਾਂ ਹੀ ਅਸੀਂ ਕਿਹਾ इन पलों को संभाल लो, क्योंकि यही जिंदगी को बदलने की घड़ी है। ਬਸ ਇਹਨਾਂ ਪਲਾਂ ਨੂੰ ਸੰਭਾਲਣਾ ਹੈ, ਆਪਣੇ ਅੰਦਰ ਅਜੇ ਗੱਲ ਚੰਗੀ ਤਰ੍ਹਾਂ ਠੂਸ ਠੂਸ ਕੇ ਭਰ ਭਰ ਲੈਣੀ ਹੈ। ਕਹਿੰਦੇ ਨਾ ਜ਼ੋਰ ਲਾ ਕੇ ਕਿ ਜਗ੍ਹਾ ਬਚੇ ਹੀ ਨਾ ਸ਼ੰਕਾ ਨੂੰ, ਜਗ੍ਹਾ ਬਚੇ ਹੀ ਨਾ ਚਿੰਤਾ ਨੂੰ, ਡਰ ਨੂੰ, ਇੰਨਾ ਵਿਸ਼ਵਾਸ ਨਾਲ ਆਪਣੇ ਨੂੰ ਭਰਪੂਰ ਕਰ ਲੈਣਾ ਹੈ ਕਿ ਮੈਂ ਆਪਣੀ ਕੋਸ਼ਿਸ਼ ਜਾਰੀ, ਕਿਉਂਕਿ ਬਾਅਦ ਚ ਪਛਤਾਣ ਨਾਲੋਂ ਚੰਗਾ ਹੈ ਕਿ ਅੱਜ ਆਪਣੇ ਜੀਵਨ ਦੇ ਅੰਦਰੋਂ ਹਿੰਮਤ, ਹੌਸਲਾ, ਸਾਹਸ ਪੈਦਾ ਕੀਤਾ ਜਾਵੇ ਤਾਂ ਕਿ ਅਸੀਂ ਅੱਗੇ ਵਧਣ ਵਾਸਤੇ ਤਿਆਰੀ ਕਰ ਸਕੀਏ। ਔਰ ਮੈਨੂੰ ਵਿਸ਼ਵਾਸ ਹੈ ਕਿ ਮੈਨੂੰ ਮੰਜ਼ਿਲ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ। ਸੋ ਪਹਿਲੀ ਚੀਜ਼ ਉਹਨੇ ਪੁੱਛੀ ਸੀ, ਹਜ਼ੂਰ ਦੱਸੋ ਕਿ ਇਨਸਾਨ ਅਸਫਲ ਕਦੋਂ ਹੁੰਦਾ ਹੈ? ਤਾਂ ਉਹਦਾ ਹਜ਼ੂਰ ਨੇ ਕੀ ਜਵਾਬ ਦਿੱਤਾ ਕਿ इंसान असफल तब होता है जब इंसान कोशिश करना बंद कर देता है। ਹੁਣ ਇੱਕ ਦਰਵਾਜ਼ਾ ਬੰਦ ਹੈ, ਇੱਕ ਬੰਦਾ ਖੜਕਾ ਰਿਹਾ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ, ਸੋਚ ਲਿਆ ਚਾਰ ਵਾਰ ਹੁਣ ਬੰਦ ਕਰੋ, ਛੱਡੋ, ਹੁਣ ਮੈਂ ਖੜਕਾਣਾ ਹੀ ਨਹੀਂ, ਬਹਿ ਜਾਵੇ, ਤਾਂ ਉਹਦੇ ਵਾਸਤੇ ਵੀ ਦਰਵਾਜ਼ਾ ਕਦੀ। ਤੇ ਇੱਕ ਬੰਦਾ ਕਹਿੰਦਾ ਲੈ ਉਦੋਂ ਤੱਕ ਕੋਸ਼ਿਸ਼ ਜਾਰੀ ਰੱਖਣੀ ਆ, ਖੜਕਾਈ ਜਾਣਾ, ਖੜਕਾਈ ਜਾਣਾ, ਖੜਕਾਈ ਜਾਣਾ, ਜਦ ਤੱਕ ਮੈਨੂੰ ਮੇਰਾ ਰਿਜ਼ਲਟ, ਮਨਪਸੰਦ ਰਿਜ਼ਲਟ ਨਾ ਮਿਲ ਜਾਵੇ, ਯਾਨੀ ਇਹ ਦਰਵਾਜ਼ਾ ਖੁੱਲ੍ਹ ਨਾ ਜਾਵੇ, ਮੈਂ ਕੋਸ਼ਿਸ਼ ਜਾਰੀ। ਉਹ ਦੇਖਿਆ ਨਾ ਕਿ ਜਿੱਦਾਂ ਕਿਤੇ ਰੈੱਡ ਲਾਈਟ ਤੇ ਗੱਡੀ ਖੜੀ ਹੋਵੇ ਤਾਂ ਮੰਗਣ ਵਾਲੇ ਸ਼ੀਸ਼ਾ ਖੜਕਾਉਂਦੇ ਆ, ਠਕ ਠਕ ਠਕ, ਦੇ ਦੋ, ਦੇ ਦੋ, ਉਹ ਬਸ ਹੈ ਨਹੀਂ ਆਈ ਜਾ, ਮਾਫ ਕਰ, ਪਰ ਨਹੀਂ ਲੱਗੇ ਰਹਿਣਾ ਉਹਨਾਂ ਬੰਦਾ ਆਂਦਾ ਕਿਤੇ ਗੱਡੀ ਦੇ ਡੈਂਟ ਨਾ ਪਾ ਦੇਵੇ, ਦੇ ਹੀ ਦਿਓ ਇਹਨਾਂ ਨੂੰ ਕੁਛ, ਤੰਗ ਆ ਕੇ ਬੰਦਾ ਕੁਛ ਨਾ ਕੁਛ ਬਾਅਦ ਚੋਂ ਖੁਸ਼ੀ ਨਾਲ ਜਾਂਦੇ। ਦੇਖਿਆ ਜ਼ਰਾ ਹੁਣ ਸਮਝਣਾ। ਇਸੀ ਤਰ੍ਹਾਂ ਕਹਿੰਦੇ ਐ, ਉਸ ਰੱਬ ਕੋਲੋਂ ਤੂੰ ਮੰਗ, ਰੱਬ ਨੂੰ ਮੰਗਣਾ ਕੰਮ ਹੈ ਜਿਵੇਂ ਭਿਖਾਰੀਆਂ ਦਾ। ਕਹਿੰਦੇ ਰੱਬ ਕੋਲੋਂ ਮੰਗਣਾ ਤਾਂ ਉਹਨੂੰ ਮੰਗ, ਕਹਿ ਮੇਰੇ ਮਾਲਕ ਆਪਣੇ ਕਰਮ ਦੀ ਦਾਤ ਮੇਰੀ ਝੋਲੀ, ਪਾ ਦੇ, ਕਿਉਂਕਿ ਉਹੀ ਇਸ਼ਕ ਦੀ ਮੰਜ਼ਿਲ ਪਾ ਸਕਦੇ, ਹੋਵੇ ਜਿਗਰਾ ਜਿਵੇਂ ਜੁਆਰੀਆਂ ਦਾ। ਹਰ ਸਾਹ ਨਾਲ ਰੱਬ ਤੋਂ ਮੰਗ, ਰੱਬ ਨੂੰ ਮੰਗਣਾ ਕੰਮ ਹੈ ਜਿਵੇਂ ਭਿਖਾਰੀਆਂ ਦਾ। ਇਸਨੇ ਦੱਸਿਆ ਹੈ ਕਿ ਉਹ ਰੱਬ ਦੇ ਘਰ ਦੀਆਂ ਰਹਿਮਤਾਂ ਨੂੰ ਉਹੀ ਪਾ ਸਕਦਾ ਹੈ ਜਿਹਦੇ ਅੰਦਰ ਜੁਆਰੀਆਂ ਵਾਲਾ ਜਿਗਰਾ ਹੋਵੇ। ਜੁਆਰੀ ਕਿਹਨੂੰ ਕਹਿੰਦੇ ਆ? ਜਿਹੜਾ ਦਾਅ ਤੇ ਸਭ ਕੁਝ ਲਾ ਦਿੰਦਾ, ਪਤਾ ਕੁਝ ਨਹੀਂ ਹੁੰਦਾ ਹਾਰ ਹੋਣੀ ਹੈ ਜਾਂ ਇਹ ਪਾਸਾ ਮੇਰੇ ਵੱਲ ਪਲਟਣਾ ਹੈ ਜਾਂ ਪਾਸਾ ਉਹਦੇ ਵੱਲ ਪਲਟਣਾ ਹੈ, ਕੋਈ ਪਤਾ ਨਹੀਂ ਹੁੰਦਾ, ਪਰ ਦਾਅ ਤੇ ਲਾ ਦਿੰਦਾ ਹੈ। ਜਿਗਰਾ ਹੁੰਦਾ ਹੈ। ਕਹਿੰਦੇ ਰੱਬ ਦੇ ਰਸਤੇ ਵਿੱਚ ਜਿਗਰਾ ਚਾਹੀਦਾ ਹੈ। ਲਾ ਦੇ ਆਪਣਾ ਆਪ ਦਾਅ ਤੇ, ਔਰ ਇਦਾਂ ਲਾ ਕਿ ਰੱਬ ਦੇ ਘਰ ਅਗਰ ਦਾਅ ਤੇ ਲਾਇਆ ਤਾਂ ਫਰਕ ਹੀ ਕੋਈ ਨਹੀਂ, ਕਿਉਂਕਿ ਜੇ ਜਿੱਤ ਗਿਆ ਤਾਂ ਰੱਬ ਮੇਰਾ, ਜੇ ਹਾਰ ਗਿਆ ਤਾਂ ਮੈਂ ਰੱਬ ਦਾ। ਘਾਟਾ ਕਿੱਥੇ ਹੈ ਫਿਰ? ਇਹਦਾ ਦਾਅ ਹੀ ਦੋਨਾਂ ਪਾਸੇ ਚੰਗਾ ਕਿ ਨਹੀਂ? ਜਿੱਦਾਂ ਕਹਿੰਦੇ ਨਾ, ਨੀ ਸਖੀ ਮੈਂ 64 ਖੇਲੂ ਖੇਲੂ ਪੀਆ ਕੇ ਸੰਗ। ਇਹ ਅਮੀਰ ਖੁਸਰੋ ਦੀ ਬਾਣੀ ਵੀ ਹੈ ਕਿ ਮੈਂ ਆਪਣੇ ਪੀਆ ਦੇ ਨਾਲ, ਮੁਰਸ਼ਦ ਦੇ ਨਾਲ, ਸਤਿਗੁਰ ਦੇ ਨਾਲ 64 ਖੇਲਾਂ ਔਰ ਖੇਲਾਂ ਉਹਦੇ ਨਾਲ। ਨੀ ਸਖੀ ਮੈਂ 64 ਖੇਲੂ ਖੇਲੂ ਪੀਆ ਕੇ ਸੰਗ, ਮੈਂ ਹਾਰੀ ਤੋਂ ਮੈਂ ਜੀਤੀ ਤੋਂ ਪੀਆ ਮਿਲेंगे, ਮੈਂ ਹਾਰੀ ਤੋਂ ਪੀ ਕੇ ਸੰਗ। ਕਿ ਜੇ ਮੈਂ ਜਿੱਤ ਗਈ ਤਾਂ ਪੀਆ ਮੈਨੂੰ ਮਿਲ ਜਾਣਗੇ, ਔਰ ਜੇ ਮੈਂ ਹਾਰ ਵੀ ਗਈ ਤਾਂ ਮੈਂ ਪੀ ਕੇ ਸੰਗ, ਤਾਂ ਮੈਨੂੰ ਪੀਆ ਆਪਣੇ ਨਾਲ ਲੈ ਜਾਣਗੇ। ਦੋਨਾਂ ਪਾਸੇ ਮੇਰਾ ਹੀ। ਤਾਂ ਹੀ ਕਹਿੰਦੇ ਰੱਬ ਦੇ ਨਾਲ ਬਾਜੀ ਲਾਇਆ ਕਰੋ ਕਿ ਰੱਬਾ ਤੇਰੇ ਨਾਲ ਹਾਰ ਜਿੱਤ ਦੀ ਬਾਜੀ ਲਾਉਣ ਲੱਗੇ ਆ, ਜੇ ਜਿੱਤ ਗਏ ਤਾਂ ਤੂੰ ਸਾਡਾ, ਜੇ ਹਾਰ ਗਏ ਅਸੀਂ ਤੇਰੇ। ਘਾਟਾ ਕਿਸੇ ਪਾਸੇ ਵੀ ਨਹੀਂ, ਹਰ ਪਾਸੇ ਫਾਇਦਾ ਹੀ ਫਾਇਦਾ। ਇਹਨੂੰ ਕਹਿੰਦੇ ਪਿਆਰ, ਇਹਨੂੰ ਕਹਿੰਦੇ ਯਕੀਨ। ਇਹ ਲਈ ਹਜ਼ੂਰ ਕਹਿੰਦੇ ਹੈ ਕਿ ਅਸਫਲ ਉਹੀ ਜੀਵਨ 'ਚ ਹੁੰਦਾ ਜਿਹੜਾ ਕੋਸ਼ਿਸ਼ ਕਰਨੀ ਬੰਦ। ਔਰ ਅਸੀਂ ਤੁਹਾਡੇ ਤੇ ਕੋਈ ਉਮੀਦ ਰੱਖਾਂਗੇ ਕਿ ਜਦ ਤੱਕ ਤੁਹਾਡੇ ਸਾਹ ਚੱਲਦੇ ਆ ਕਦੀ ਹਿੰਮਤ ਹਾਰ ਕੇ ਕੋਸ਼ਿਸ਼ ਬੰਦ, ਬਲਕਿ ਹਰ ਸਾਹ ਦੇ ਨਾਲ ਵਿਸ਼ਵਾਸ ਦੇ ਨਾਲ ਕੋਸ਼ਿਸ਼ ਕਰਦੇ। क्योंकि कोशिश करने वालों की कभी हार नहीं होती। तूफानों से डर कर जो किनारे बैठ जाते हैं उनकी नैया कभी। ਔਰ ਅਸੀਂ ਪਾਰ ਜਾਣਾ ਸਾਰਿਆਂ ਨੇ, ਜਾਣਾ ਕਿ ਨਹੀਂ? ਨਾਲੇ ਤੁਸੀਂ ਤਾਂ ਬੈਠੇ ਵੀ ਉਸ ਦਰ ਤੇ ਹੋ ਜਿੱਥੇ 12 ਸਾਲਾਂ ਡੁੱਬੇ ਬੰਨੇ ਲੱਗਦੇ ਹੈ। ਇਹ ਗੌਸ ਦਾ ਦਰ ਹੈ। ਬਸ ਵਿਸ਼ਵਾਸ ਤੁਸੀਂ ਰੱਖਣਾ ਹੈ, ਪਾਰ ਉਹਦੀ ਰਹਿਮਤ ਲੈ ਕੇ ਜਾਏਗੀ। ਹੁਣ ਦੂਜਾ ਸਵਾਲ ਉਹਨੇ ਕੀ ਪੁੱਛਿਆ, ਜ਼ਰਾ ਹੁਣ ਗੌਰ ਕਰਨਾ। ਪਹਿਲਾ ਸਵਾਲ ਪੁੱਛਿਆ ਸੀ ਹਜ਼ੂਰ ਤੋਂ ਕਿ ਇਨਸਾਨ ਅਸਫਲ ਕਦੋਂ ਹੁੰਦਾ ਹੈ, ਤਾਂ ਦੂਜਾ ਸਵਾਲ ਪੁੱਛਿਆ ਕਿ ਹਜ਼ੂਰ ਇਸ ਦੁਨੀਆ 'ਚ ਉਹ ਕਿਹੜੀ ਚੀਜ਼ ਹੈ, ਉਹ ਕੀ ਹੈ ਜਿਹਨੂੰ ਖੋਣਾ ਸਭ ਤੋਂ ਬੁਰਾ ਹੈ, ਜਿਹਨੂੰ ਗਵਾਉਣਾ ਸਭ ਤੋਂ, ਖੋਣਾ ਸਭ ਤੋਂ ਬੁਰਾ। ਜਿੱਦਾਂ ਬੰਦਾ ਕਹਿੰਦਾ ਸਿਹਤ ਕੋ ਖੋ ਦਿਆ, ਕੋਈ ਪੈਸੇ ਨੂੰ ਖੋ ਦਿੰਦਾ ਹੈ, ਕੋਈ ਸਿਹਤ ਨੂੰ ਖੋ ਦਿੰਦਾ, ਕੋਈ ਪਰਿਵਾਰ ਨੂੰ ਖੋ ਦਿੰਦਾ ਹੈ, ਕੋਈ ਕਿਸੇ ਰਿਸ਼ਤੇ ਨੂੰ ਗਵਾ ਦਿੰਦਾ ਹੈ। ਉਹ ਕਿਹੜੀ ਚੀਜ਼ ਹੈ ਜਿਹਨੂੰ ਗਵਾਉਣਾ ਸਭ ਤੋਂ ਜ਼ਿਆਦਾ ਬੁਰਾ ਹੈ? ਤੁਹਾਨੂੰ ਕੀ ਲੱਗਦਾ ਹੈ ਕਿਹੜੀ ਚੀਜ਼ ਹੈ? ਦੇਖੀਏ ਤੁਹਾਡਾ ਜਵਾਬ। ਉਹ ਕਹਿੰਦੇ ਉਹ ਕਿਹੜੀ ਚੀਜ਼ ਹੈ ਕਿ ਜਿਹਨੂੰ ਗਵਾਉਣਾ, ਜਿਹਨੂੰ ਖੋ ਦੇਣਾ ਸਭ ਤੋਂ ਬੁਰਾ ਹੈ?
ਜਿੱਦਾਂ ਬੰਦਾ ਕਹਿੰਦਾ ਸਿਹਤ ਨੂੰ, ਪੈਸਾ ਚਲਾ ਗਿਆ ਕੋਈ ਗੱਲ ਨਹੀਂ, ਸਿਹਤ ਗਈ। ਕੋਈ ਕਹਿੰਦਾ ਘਰ ਚਲਾ ਗਿਆ, ਘਰ ਗੁਆਚ ਗਿਆ ਤਾਂ ਮੈਂ ਮਰ ਜਾਣਾ, ਆਹ ਪਰਿਵਾਰ ਚਲਾ ਗਿਆ ਮੈਂ ਮਰ ਜਾਣਾ, ਆਹ ਗੁਆਚ ਗਿਆ, ਆਹ ਖੋ ਦਿੱਤਾ, ਇਹ ਚੀਜ਼ ਨੂੰ ਖੋ ਦਿੱਤਾ ਤਾਂ ਮੇਰਾ ਬਚਣਾ ਹੀ ਕੁਛ ਨਹੀਂ। ਉਹ ਕਹਿੰਦੇ ਕਿਹੜੀ ਚੀਜ਼ ਹੈ ਉਹ ਜਿਹਨੂੰ ਖੋਣਾ ਸਭ ਤੋਂ ਬੁਰਾ ਹੈ? ਤਾਂ ਦੇਖੋ, ਹੋ ਸਕਦਾ ਤੁਹਾਡਾ ਹੋਵੇ ਕਿ ਸਿਹਤ ਨੂੰ ਖੋਣਾ ਜਾਂ ਪੈਸੇ ਨੂੰ ਖੋਣਾ, ਧਨ ਦੌਲਤ ਨੂੰ ਖੋਣਾ, ਮਕਾਨਾਂ ਨੂੰ ਖੋਣਾ। ਹੁਣ ਕਿਹੜੀ ਚੀਜ਼ ਹੈ ਫਿਰ ਜੋ ਸਭ ਤੋਂ ਬੁਰੀ ਹੈ? ਤਾਂ ਉਸ ਵੇਲੇ ਹਜ਼ੂਰ ਨੇ ਜੋ ਜਵਾਬ ਦਿੱਤਾ ਬੜਾ ਦਿਲ ਨੂੰ ਟੱਚ ਕਰਨ ਵਾਲਾ ਹੈ, ਦਿਲ ਨੂੰ ਛੂਹਣ ਵਾਲਾ ਹੈ, ਦਿਲ 'ਚ ਉਤਰਨ ਵਾਲਾ ਜਵਾਬ ਹੈ। ਜਦੋਂ ਉਹਨੇ ਪੁੱਛਿਆ, ਹਜ਼ੂਰ ਇਸ ਦੁਨੀਆ ਤੇ ਉਹ ਕਿਹੜੀ ਚੀਜ਼ ਹੈ ਜਿਹਨੂੰ ਖੋਣਾ ਸਭ ਤੋਂ ਬੁਰਾ ਹੈ, ਉਹ ਕੀ ਹੈ ਜਿਹਨੂੰ ਖੋਣਾ ਸਭ ਤੋਂ ਜ਼ਿਆਦਾ ਬੁਰਾ ਹੈ? ਤਾਂ ਹਜ਼ੂਰ ਨੇ ਕਿਹਾ, सबसे ज्यादा सब कुछ खोने से, सब कुछ खोने से ज्यादा बुरा है, सब कुछ खो देने से ज्यादा बुरा है उस रब की रहमत को खो देना जिसके जरिए हम सब कुछ दोबारा हासिल कर सकते हैं। ਉਹ ਕਹਿੰਦੇ ਸਭ ਤੋਂ ਜ਼ਿਆਦਾ ਬੁਰਾ ਹੁੰਦਾ ਹੈ ਆਪਣੇ ਰੱਬ ਨੂੰ ਜਾਂ ਉਹਦੀ ਰਹਿਮਤ ਨੂੰ ਖੋ ਦੇਣਾ। ਇੱਕ ਬੰਦਾ ਕਹਿੰਦਾ ਸਿਹਤ ਨੂੰ ਖੋਣਾ ਬੁਰਾ ਹੈ, ਪਰ ਇਹ ਯਾਦ ਰੱਖੋ, ਹਜ਼ੂਰ ਕਹਿੰਦੇ ਜੇ ਰੱਬ ਦੀ ਰਹਿਮਤ ਤੁਹਾਡੇ ਪੱਲੇ ਆ ਤਾਂ ਖੋਈ ਹੋਈ ਸਿਹਤ ਵੀ ਵਾਪਸ। ਜੇ ਬੰਦਾ ਕਹਿੰਦਾ ਪੈਸਾ ਖੋਣਾ ਬੁਰਾ ਹੈ, ਉਹ ਚਲਾ ਜਾਵੇ ਪੈਸਾ, ਜੇ ਰੱਬ ਮੇਰੇ ਨਾਲ ਹੈ ਤਾਂ ਦਾਤਾ ਜੇ ਮੇਰੇ ਨਾਲ ਹੈ ਤਾਂ ਦਾਤਾ ਦੇ ਭੰਡਾਰ ਆਪੇ ਹੀ ਭਰ ਜਾਣਗੇ। ਪੈਸਾ ਕੀ ਚੀਜ਼ ਹੈ? ਪੈਸਾ ਵੀ ਆ ਜਾਏਗਾ ਜੇ ਉਹਦੀ ਰਹਿਮਤ ਨਾਲ ਹੈ। ਸਿਹਤ ਵੀ ਗਈ ਹੋਈ ਆ ਜਾਏਗੀ ਅਗਰ ਉਹਦੀ ਰਹਿਮਤ ਨਾਲ ਤਾਂ ਮੁਰਦਿਆਂ 'ਚ ਜਾਨਾਂ ਆ ਜਾਂਦੀ ਹੈ, ਤਾਂ ਸਿਹਤ ਕੀ ਚੀਜ਼ ਹੈ? ਇਸ ਲਈ ਕਹਿੰਦੇ सबसे ज्यादा बुरा है, सब चीजों को खोने से ज्यादा बुरा है उस रब की रहमत को खो देना जिसके जरिए हम दोबारा सब कुछ हासिल। ਕਿਉਂਕਿ ਰੱਬ ਦੀ ਰਹਿਮਤ ਯਾਦ ਰੱਖੋ ਉਹ ਜਰੀਆ ਹੈ, ਰੱਬ ਦੀ ਰਹਿਮਤ ਉਹ ਚੀਜ਼ ਹੈ ਕਿ ਅਗਰ ਰੱਬ ਦੀ ਰਹਿਮਤ ਸਾਡੇ ਪੱਲੇ ਹੈ ਤਾਂ ਅਸੀਂ ਗਿਆ ਹੋਇਆ ਸਭ ਕੁਝ ਪਾ ਸਕਦੇ ਹਾਂ, ਗਿਆ ਹੋਇਆ ਸਭ ਕੁਝ ਹਾਸਿਲ। ਪਰ ਜੇ ਰੱਬ ਦੀ ਰਹਿਮਤ ਹੀ ਚਲੀ ਗਈ, ਰੱਬ ਦੀ ਰਹਿਮਤ ਨੂੰ ਗਵਾ ਲਿਆ, ਤਾਂ ਜਿੱਥੇ ਰੱਬ ਨਾ ਰਿਹਾ, ਉਹਦੀ ਰਹਿਮਤ ਨਾ ਰਹੀ, ਉੱਥੇ ਤਾਂ ਰਹਿਣਾ ਹੀ ਕੁਝ ਨਹੀਂ ਹੈ, ਕਿਉਂਕਿ ਸਭ ਕੁਝ ਉਹਦੀ ਰਹਿਮਤ ਨਾਲ ਹੀ ਤਾਂ ਬਣਿਆ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਉਹ ਮਿਸਾਲ ਦੇਈਦੀ ਹੈ ਨਾ, ਇੱਥੇ ਵੀ ਕਹਿਣਾ ਜ਼ਰੂਰੀ ਹੈ ਕਿ ਇੱਕ ਕਮਰੇ ਦੇ ਵਿੱਚ ਕੂਲਰ ਵੀ ਸੀ, ਏਸੀ ਵੀ ਸੀ, ਪੱਖਾ ਵੀ ਸੀ। ਸਮਝਣਾ ਜ਼ਰਾ। ਤਾਂ ਇਹ ਆਪਸ ਵਿੱਚ ਗੱਲ ਕਰ ਰਹੇ ਹੈ। ਪੱਖਾ ਕਹਿੰਦਾ ਮੈਂ ਬੜਾ, ਜਿਹੜਾ ਜਿੱਦਾਂ ਨਾ ਪੱਖਾ ਪਿਆ ਹੋਇਆ ਨਾ, ਇੱਕ ਫਰਾਟਾ ਪੱਖਾ ਖੜਾ, ਫਰਾਟਾ ਕਹਿੰਦਾ ਮੈਂ ਬੜਾ, ਦੇਖ ਮੈਂ ਕਿੰਨੀ ਤੇਜ਼ ਹਵਾ ਦਿੰਦਾ ਹੈ, ਮੈਂ ਕਿੰਨੀ ਤੇਜ਼ ਹਵਾ ਦਿੰਦਾ, ਮੈਂ ਬੜਾ। ਹੁਣ ਕਹਿੰਦੇ ਆ ਜਦੋਂ ਪੱਖੇ ਨੇ, ਫਰਾਟੇ ਨੇ ਕਿਹਾ ਮੈਂ ਬੜਾ, ਤਾਂ ਛੱਤ ਦਾ ਪੱਖਾ ਬੋਲਿਆ ਤੂੰ ਕੀ ਬੜਾ, ਬੜਾ ਤਾਂ ਮੈਂ, ਤੇਰੀ ਹਵਾ ਤਾਂ ਇੱਕ ਪਾਸੇ ਜਾਂਦੀ, ਮੈਂ ਪੂਰੇ ਕਮਰੇ 'ਚ ਹਵਾ ਦਿੰਦਾ।
ਕਿਉਂਕਿ ਪੱਖੇ ਦਾ, ਛੱਤ ਵਾਲਾ ਪੱਖਾ ਸਾਰਿਆਂ ਨੂੰ ਹਵਾ ਦਿੰਦਾ ਹੈ। ਫਰਾਟੇ ਨੇ ਤਾਂ ਉਧਰ ਨੂੰ ਦੇਣੀ ਹੈ ਜਿੱਧਰ ਨੂੰ ਉਹਦਾ ਮੂੰਹ ਹੋਵੇ। ਕੋਈ ਬੰਦਾ ਉਹਦੇ ਪਿੱਛੇ ਬੈਠਾ ਹੋਵੇ ਤਾਂ ਉਹਨੂੰ ਹਵਾ ਕਿੱਥੋਂ ਮਿਲ ਜਾਣੀ ਹੈ? ਇਹਦੇ ਛੱਤ ਵਾਲੇ ਨੇ ਕਿਹਾ ਮੈਂ ਬੜਾ, ਕਿਉਂਕਿ ਮੈਂ ਕਮਰੇ 'ਚ ਬੈਠੇ ਹਰ ਇਨਸਾਨ ਨੂੰ ਹਵਾ ਦੇ ਰਿਹਾ। ਤਾਂ ਕੂਲਰ ਬੋਲਿਆ, ਕੂਲਰ ਕਹਿੰਦਾ ਲੈ ਓਏ ਤੂੰ ਹਵਾ ਦਿੰਦਾ ਗਰਮ ਦਿੰਦਾ, ਮੈਂ ਦੇਖ ਜਦੋਂ ਮੈਂ ਚੱਲਦਾ ਠੰਡੀ ਹਵਾ ਦਿੰਦਾ ਆ, ਇਸ ਲਈ ਮੈਂ ਬੜਾ। ਤਾਂ ਉੱਥੇ ਏਸੀ ਵੀ ਲੱਗਾ ਹੋਇਆ ਸੀ। ਏਸੀ ਕਹਿੰਦਾ ਚੁੱਪ ਕਰ ਜਾਓ ਓਏ, ਤਿੰਨੇ ਚੁੱਪ ਕਰੋ, ਫਰਾਟੇ, ਛੱਤ ਵਾਲੇ ਪੱਖੇ, ਕੂਲਰ ਬੰਦ ਕਰ, ਚੁੱਪ ਕਰੋ ਆਪਣੀਆਂ ਗੱਲਾਂ ਨੂੰ, ਮੈਂ ਬੜਾ। ਜਦੋਂ ਮੈਂ ਚੱਲਦਾ ਇੰਨਾ ਠੰਡਾ ਕਰ ਦਿੰਦਾ ਕਿ ਬੰਦਾ ਰਜ਼ਾਈ ਲੈਣ ਤੇ ਕੰਬਲ ਲੈਣ ਤੇ ਮਜਬੂਰ ਹੋ ਜਾਂਦਾ ਹੈ। ਮੈਂ ਸਭ ਤੋਂ ਬੜਾ। ਹੁਣ ਜਦੋਂ ਪੱਖੇ ਨੇ ਕਿਹਾ, ਫਰਾਟੇ ਨੇ ਮੈਂ ਬੜਾ, ਸੀਲਿੰਗ ਫੈਨ ਨੇ ਕਿਹਾ ਮੈਂ ਬੜਾ, ਕੂਲਰ ਨੇ ਕਿਹਾ ਮੈਂ ਬੜਾ, ਏਸੀ ਨੇ ਕਿਹਾ ਮੈਂ ਬੜਾ, ਜਦੋਂ ਮੈਂ ਚੱਲਦਾ ਕੰਬਲ ਲੈਣ ਤੇ ਬੰਦਾ ਮਜਬੂਰ ਹੋ ਜਾਂਦਾ, ਇੰਨਾ ਠੰਡ ਕਰ ਦਿੰਦਾ ਮੈਂ। ਤਾਂ ਉੱਥੇ ਬਿਜਲੀ ਖੜੀ ਮੁਸਕਰਾ ਰਹੀ ਸੀ। ਬਿਜਲੀ ਕਹਿੰਦੀ ਅੱਛਾ ਤੁਸੀਂ ਬੜੇ ਹੋ ਤਾਂ ਲੈ ਮੈਂ ਚੱਲੀ, ਹੋ ਜਾ ਬੜੇ। ਬਿਜਲੀ ਗਈ ਤਾਂ ਸਾਰੇ ਨਾਲ ਹੀ ਠੱਪ। ਹੁਣ ਨਾ ਕੂਲਰ ਚੱਲੇ, ਨਾ ਏਸੀ ਚੱਲੇ, ਨਾ ਪੱਖਾ ਚੱਲੇ, ਤਾਂ ਨਾ ਹੀ ਸੀਲਿੰਗ ਫੈਨ ਚੱਲੇ, ਸਾਰੇ ਬੋਲਤੀ ਬੰਦ ਹੋ ਗਈ। ਤਾਂ ਹੁਣ ਕੋਈ ਕਹੇ ਬੋਲੋ, ਉਹ ਕਹਿੰਦੇ ਬੋਲੀਏ ਕੀ, ਜਿੱਥੋਂ ਤਾਕਤ ਮਿਲ ਰਹੀ ਸੀ ਉਹ ਤਾਕਤ ਤਾਂ ਚਲੀ ਗਈ, ਕਿਉਂਕਿ ਉਹ ਤੋਂ ਬਿਨਾਂ ਤਾਂ ਅਸੀਂ ਸਾਰੇ ਲੋਹੇ ਦੇ ਪੱਤਰੇ ਹੀ ਹਾਂ। ਹੁਣ ਪੱਖਾ ਅਗਰ ਲਾਈਟ ਨਾ ਹੋਵੇ, ਖਰਾਬ ਹੋਵੇ ਤਾਂ ਲੋਹੇ ਦਾ ਪੱਤਰਾ ਹੀ ਹੁੰਦਾ ਕਿ ਨਹੀਂ? ਸਟੋਰ ਰੂਮ 'ਚ ਰੱਖ ਦਿੰਦੇ ਆ, ਲੈ ਵੀ ਇਹ ਸਟੋਰ ਰੂਮ 'ਚ ਪੱਤਰਾ ਹੀ ਹੈ, ਕਿਸੇ ਕੰਮ ਦਾ ਨਹੀਂ ਹੈ, ਚੱਲਦਾ ਹੀ ਨਹੀਂ ਹੈ, ਖਰਾਬ ਹੈ। ਹੁਣ ਇਸੇ ਤਰ੍ਹਾਂ ਯਾਦ ਰੱਖੋ, ਸਾਡੇ ਕੋਲ ਮੋਟਰ, ਕਾਰ, ਗੱਡੀਆਂ, ਘਰ, ਪਰਿਵਾਰ ਸਭ ਕੁਝ ਹੋਵੇ, ਪਰ ਜਦੀ ਰਹਿਮਤ ਹੀ ਚਲੀ ਜਾਵੇ ਤਾਂ ਸਾਡੀ ਸਾਰੇ ਬੋਲਤੀ। ਤਾਂ ਹੁਣੇ ਰੱਬ ਕਹੇ ਲੈ ਮੈਂ ਆਪਣੀ ਰਹਿਮਤ ਨੂੰ, ਆਪਣੀ ਰੂਹ ਨੂੰ ਖਿੱਚ ਲੈਂਦਾ ਆ, ਆਹ ਨਿਕਲ ਗਈ ਰੂਹ, ਹੁਣ ਕਰ ਲੈ ਹੰਕਾਰ, ਮੈਂ ਬੜਾ, ਮੈਂ ਬੜਾ, ਮੈਂ ਬੜਾ, ਬੋਲਤੀ। ਇਸ ਲਈ ਸਭ ਤੋਂ ਬੜੀ ਹੈ, ਕਹਿ ਦਿਓ, ਉਹਦੀ ਰਹਿਮਤ। ਤਾਂ ਹੀ ਕਹਿੰਦੇ ਹੈ ਕਿ ਸਭ ਕੁਝ ਖੋ ਦੇਣੇ ਸੇ ਜ਼ਿਆਦਾ ਬੁਰਾ ਹੈ ਉਸ ਰੱਬ ਕੀ ਰਹਿਮਤ ਕੋ ਖੋ ਦੇਣਾ, ਜਿਸਕੇ ਜ਼ਰੀਏ ਜਾਂ ਜਿਸਕੇ ਭਰੋਸੇ ਹਮ ਸਭ ਕੁਝ ਦੁਬਾਰਾ ਹਾਸਿਲ ਕਰ। ਇਸ ਲਈ ਕੁਝ ਵੀ ਹੋ ਜਾਵੇ, ਕਹਿੰਦੇ ਦੁਨੀਆ ਚਲੀ ਜਾਵੇ, ਜ਼ਿੰਦਗੀ ਵੀ ਚਲੀ ਜਾਵੇ, ਜਾਨ ਤੱਕ ਵੀ ਚਲੀ ਜਾਵੇ ਨਾ, ਉਹਦੀ ਰਹਿਮਤ ਨੂੰ ਨਾ ਜਾਣ ਦਿਓ, ਕਿਉਂਕਿ ਰਹਿਮਤ ਨੂੰ ਸੰਭਾਲ ਲੈ ਤਾਂ ਗਈ ਜਾਨ ਵੀ ਵਾਪਸ ਆ ਜਾਏਗੀ। ਔਰ ਤੁਹਾਡੇ ਸਾਹਮਣੇ ਬੈਠੇ ਹਾਂ ਅਸੀਂ, ਤੁਹਾਡੇ ਸਾਹਮਣੇ ਅਸੀਂ ਬੈਠੇ ਹਾਂ, ਸਾਡੀ ਜ਼ਿੰਦਗੀ ਦੀ ਮਿਸਾਲ ਹੈ। ਬਚਪਨ 'ਚ ਸਾਡੀ ਵੀ ਜਾਨ ਨਿਕਲ ਗਈ ਸੀ ਔਰ ਦੱਸਦੇ ਆ ਬੜੇ ਮਾਲਕ ਜਾਂ ਉਸ ਵੇਲੇ ਦੇ ਸੇਵਾਦਾਰ, 3.5 ਘੰਟੇ ਸਾਡਾ ਸਰੀਰ ਮੁਰਦਾ ਸੀ, ਸਾਰੇ ਰੋ ਰਹੇ ਆ, ਬੀਬੀ ਹਜ਼ੂਰ ਵੀ। ਫਿਰ ਮਾਲਕਾਂ ਨੇ ਸਾਡੇ ਸਰੀਰ ਨੂੰ ਉਠਾਇਆ ਔਰ ਅੰਦਰ ਮੈਂਬਰ ਸ਼ਰੀਫ ਜਿਹੜੀ ਗੱਦੀ ਹੈ ਉੱਥੇ ਮਾਲਕ ਲੈ ਕੇ ਗਏ ਔਰ ਜਾ ਕੇ ਹੱਥ 'ਤੇ ਫੜ ਕੇ ਬੇਨਤੀ ਕੀਤੀ ਕਿ ਅਗਰ ਦੁਬਾਰਾ ਇਹਨਾਂ ਨੂੰ ਜ਼ਿੰਦਗੀ ਮਿਲੇਗੀ ਤਾਂ ਇਹ ਗੱਦੀ ਦਾ ਵਾਰਿਸ ਇਹੀ ਹੋਏਗਾ। ਕਹਿੰਦੇ ਕਹਿ ਕੇ ਜਦੋਂ ਗੱਦੀ ਤੇ ਰੱਖਿਆ, ਨਾਲ ਹੀ ਅਸੀਂ ਦੁਬਾਰਾ ਰੋਣਾ ਸ਼ੁਰੂ ਕਰ ਦਿੱਤਾ।
ਹੁਣ ਦੱਸਣਾ ਕੀ ਚਾਹੁੰਦੇ, ਜਾਨ ਵੀ ਉਹਦੀ ਨਸ ਤੇ ਚਲੀ ਜਾਵੇ, ਪਰਵਾਹ ਨਾ ਕਰੋ, ਕਿਉਂਕਿ ਮੁਰਦਿਆਂ ਨੂੰ ਜ਼ਿੰਦਗੀ ਦੇਣ ਵਾਲਾ ਉਹ ਪ੍ਰਮਾਤਮਾ, ਉਹ ਰੱਬ ਹੈ। ਕਿਹੜਾ ਹੈ ਜਿਹੜਾ ਮਾਂ ਦੇ ਗਰਭ 'ਚ ਜਾਨ ਪਾਉਂਦਾ ਹੈ? ਕੋਈ ਇਨਸਾਨ ਨਹੀਂ ਪਾਉਂਦਾ, ਕੋਈ ਵੈਦ ਹਕੀਮ ਨਹੀਂ ਪਾਉਂਦਾ। ਉਹ ਸੱਚਾ ਪਾਤਸ਼ਾਹ, ਉਹ ਸੱਚਾ ਪ੍ਰਭੂ, ਉਹ ਪ੍ਰਮਾਤਮਾ, ਉਹਨੂੰ ਰੱਬ ਕਹਿ ਲਈਏ, ਅੱਲਾਹ ਕਹਿ ਲਈਏ, ਭਗਵਾਨ ਕਹਿ ਲਈਏ, ਈਸ਼ਵਰ ਕਹਿ ਲਈਏ, ਮਾਲਿਕ ਕਹਿ ਲਈਏ, ਨਾਮ ਉਹਦੇ ਕਈ ਹੈ, ਪਰ ਹੈ ਉਹ ਸਭ ਕਾ ਮਾਲਿਕ। ਉਹੀ ਤਾਕਤ ਹੈ ਜਿਹੜੀ ਜਾਨ ਦੇਣ ਵਾਲੀ ਹੈ, ਜ਼ਿੰਦਗੀ ਦੇਣ ਵਾਲੀ ਹੈ, ਅੱਖਾਂ ਨੂੰ ਦੇਖਣ ਦੀ, ਕੰਨਾਂ ਨੂੰ ਸੁਣਨ ਦੀ ਤਾਕਤ ਦਿੰਦੀ ਹੈ, ਇਹ ਜਿਸਮ ਨੂੰ ਕੰਮ ਕਰਨ ਦੀ ਸ਼ਕਤੀ ਦਿੰਦੀ ਹੈ। ਹਰ ਚੀਜ਼ ਇਹ ਧਰਤੀ ਤੋਂ ਰਿਜ਼ਕ ਪੈਦਾ ਕਰਦੀ ਹੈ। ਇੱਕ ਧਰਤੀ ਦੀ ਮਿੱਟੀ ਵਿੱਚੋਂ ਜੋ ਚੀਜ਼ ਨਿਕਲਦੀ ਉਹਦੇ ਅੰਦਰ ਸਵਾਦ ਪੈਦਾ ਕਰਦੀ, ਤਾਂ ਉਹੀ ਤਾਕਤ ਹੈ।